ਗੁੰਡਾਗਰਦੀ ਕਰਕੇ ਗੋਲੀ ਚਲਾਉਣ ਵਾਲੇ ਨੂੰ ਪੁਲਿਸ ਨੇ ਪਿਸਤੌਲ ਸਮੇਤ ਕੀਤਾ ਗ੍ਰਿਫਤਾਰ। 12 ਜਨਵਰੀ ਨੂੰ ਸ਼ਹਿਰ ਵਿੱਚ ਸ਼ਰੇਆਮ ਗੁੰਡਾਗਰਦੀ ਕਰਦੇ ਹੋਏ ਨਾਜਾਇਜ਼ ਪਿਸਤੌਲ ਨਾਲ ਗੋਲੀ ਚਲਾਉਣ ਵਾਲੇ ਇੱਕ ਹੋਰ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧ ਵਿੱਚ ਕੀਤੀ ਪ੍ਰੈਸ ਕਾਨਫਰੰਸ ਵਿੱਚ ਡੀਐਸਪੀ ਸਤਨਾਮ ਸਿੰਘ ਅਤੇ ਥਾਣਾ ਮੁਖੀ ਇੰਸਪੈਕਟਰ ਜਸਵਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਸ਼ਹਿਰ ਦੀ ਬਸਤੀ ਗੁਰੂ ਕਰਮ ਸਿੰਘ ਵਿਖੇ ਨੌਜਵਾਨਾਂ ਵਿਚਕਾਰ ਝਗੜਾ ਹੋਇਆ ਸੀ, ਜਿਸ ਵਿੱਚ ਇੱਕ ਧਿਰ ਵੱਲੋਂ ਦੂਜੇ ਧਿਰ ਉੱਪਰ ਸ਼ਰੇਆਮ ਗੁੰਡਾਗਰਦੀ ਕਰਦੇ ਹੋਏ ਗੋਲੀ ਚਲਾਈ ਗਈ ਸੀ, ਜੋ ਕਿ ਗੀਤਾ ਰਾਣੀ ਦੇ ਲੱਗੀ ਸੀ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਸੀ। ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪੀੜਤ ਪਰਿਵਾਰ ਦੇ ਬਿਆਨਾਂ ਤੇ ਤਿੰਨ ਨੌਜਵਾਨਾਂ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਨਾਮਜ਼ਦ ਮੁੰਨਾ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਪੁਲਿਸ ਬਾਕੀ ਦੂਜੇ ਦੋ ਮੁਲਜ਼ਮਾਂ ਦੀ ਭਾਲ ਵਿੱਚ ਲੱਗੀ ਹੋਈ ਸੀ ਕਿ ਪੁਲਿਸ ਨੇ ਸਫਲਤਾ ਹਾਸਲ ਕਰਦੇ ਹੋਏ ਇੱਕ ਹੋਰ ਮੁਲਜ਼ਮ ਸੰਨੀ ਨੂੰ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਹੈ। ਡੀਐਸਪੀ ਨੇ ਦੱਸਿਆ ਕਿ ਤੀਜੇ ਮੁਲਜ਼ਮ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ, ਜਿਸ ਲਈ ਪੁਲਿਸ ਨੇ ਜਾਲ ਵਿਛਾਇਆ ਹੋਇਆ ਹੈ।
ਇਹ ਦੇਖੋ ਜੀ, ਮਿਤੀ 12/1 ਦੀ ਗੱਲ ਹੈ, 25 ਦੀ। ਇਹਨਾਂ ਦਾ ਝਗੜਾ ਹੋਇਆ ਸੀਗਾ। ਇਹ ਤਿੰਨ ਜਣਿਆਂ ਨੇ ਬੰਦੇ ਨੂੰ ਘੇਰ ਕੇ ਕੁੱਟਿਆ ਸੀ। ਉਹਦੇ ਘਰੇ ਆ ਗਏ, ਫਿਰ ਉੱਥੇ ਆ ਕੇ ਉਹਦੀ ਕੁੱਟਮਾਰ ਕੀਤੀ, ਗੋਲੀ ਚਲਾਈ। ਉਹ ਗੋਲੀ ਜਿਹੜੀ ਹੈ ਉਹਦੀ ਭਰਜਾਈ ਨੂੰ ਲੱਗੀ ਸੀ, ਜਿਹਦੇ ਸਬੰਧ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਅਸੀਂ ਦੋ ਬੰਦੇ ਅਰੈਸਟ ਕਰ ਲਏ ਤੇ ਇੱਕ ਉਹਨਾਂ ਕੋਲੋਂ ਜਿਹੜਾ ਪਿਸਤੌਲ ਹੈ ਬਰਾਮਦ ਕਰ ਲਿਆ।
ਕਿੰਨਾ ਕਿੰਨਾ ਖਿਲਾਫ ਪਰਚਾ ਦਰਜ ਕੀਤਾ, ਕੀ ਨਾਮ ਨੇ ਜੀ ਉਹਨਾਂ ਦੇ, ਕਿੰਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ?
ਇੱਕ ਹੈਗਾ ਜੀ ਮੁੰਨੀ, ਉਹ ਕਟਿੰਗ ਦਾ ਕੰਮ ਕਰਦਾ, ਇੱਕ ਸਨੀ ਹੈ ਤੇ ਇੱਕ ਹੈਗਾ ਰੂਪਾ। ਇਹ ਤਿੰਨ ਜਣੇ GURUHARSAHAI ਦੇ ਰਹਿਣ ਵਾਲੇ ਆ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਆਪਾਂ ਸਨੀ ਤੇ ਮੁੰਨੀ ਦੀ ਗ੍ਰਿਫਤਾਰੀ ਕਰ ਲਈ, ਹਲੇ ਇੱਕ ਜਿਹੜਾ ਭਗੌੜਾ ਹੈ।
ਕੋਈ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਜਿਹੜਾ ਬਰਾਮਦ ਉਹ ਕਰ ਲਏ?
ਹਾਂਜੀ ਹਾਂਜੀ, ਪਿਸਤੌਲ ਬਰਾਮਦ ਹੋ ਗਿਆ ਜੀ, ਉਹ ਨਜਾਇਜ਼ ਹੀ ਹੈ।
ਕਿ ਉਸਨੇ ਮੰਨਿਆ ਜੀ, ਪਹਿਲਾਂ ਵੀ ਗੋਲੀਬਾਰੀ ਕਈ ਵਾਰੀ ਸ਼ਹਿਰ ਦੇ ਵਿੱਚ ਚੱਲੀ ਏ, ਕਿ ਇਹਨੇ ਚਲਾਈ ਹੋਵੇ, ਪੁੱਛਗਿੱਛ ਦੌਰਾਨ ਸਾਹਮਣੇ ਆਇਆ ਹੋਵੇ ਕੁਛ ਜੀ?
ਨਹੀਂ, ਅਜੇ ਇਹੀ ਗੱਲ ਨਹੀਂ ਉਹਨਾਂ ਕੋਲ ਮੰਨੀ।
ਤੀਸਰੇ ਮੁਲਜ਼ਮ ਨੂੰ ਫੜਨ ਵਾਸਤੇ ਕੋਈ ਟੀਮਾਂ ਬਣਾਈਆਂ ਸਰ?
ਹਾਂਜੀ, ਬਿਲਕੁਲ ਜੀ, ਐਸਐਚਓ ਦੀ ਟੀਮ ਬਣਾਈ ਹੋਈ ਹੈ ਤੇ ਇਹਨਾਂ ਨੇ ਰੇਡ ਵੀ ਕੀਤੇ ਹੈ ਤੇ ਆਪਾਂ ਉਹਨੂੰ ਜਲਦੀ ਫੜ ਲਾਂਗੇ।
ਜਿਹੜਾ ਇੱਕ ਭਗੌੜਾ ਕਹਿ ਰਹੇ ਜੇ, ਪੁਲਿਸ ਨੂੰ ਕੀ ਉਮੀਦ ਹੈ, ਕਿੰਨੇ ਦਿਨਾਂ ਤੱਕ ਉਹਦੀ ਗ੍ਰਿਫਤਾਰੀ ਕਰ ਲਈ ਜਾਏਗੀ?
ਦੇਖੋ ਜੀ, ਸਾਨੂੰ ਤਾਂ ਉਮੀਦ ਹੈ ਅਸੀਂ ਸਵੇਰੇ ਫੜ ਲਾਂਗੇ, ਪਰ ਸਾਡੀ ਕੋਸ਼ਿਸ਼ ਹੈ।
ਇੱਕ ਪ੍ਰਾਪਰਟੀ ਫਰੀਜ਼ ਵੀ ਕੀਤੀ ਗਈ ਹੈ ਜੀ ਨਸ਼ਾ ਤਸਕਰ ਦੀ, ਉਹਦੇ ਬਾਰੇ ਇਹ ਕੀ ਕਹਿਣਾ ਚਾਹੋਗੇ ਜੀ?
ਉਹ ਆਪਾਂ ਜਿਹੜੇ ਬੰਦੇ ਜਿਨ੍ਹਾਂ ਨੇ ਆਹ ਨਸ਼ਾ ਵੇਚ ਕੇ ਨਜਾਇਜ਼ ਪ੍ਰਾਪਰਟੀਆਂ ਜਿਹਨਾਂ ਨੇ ਬਣਾਈਆਂ ਹੋਈਆਂ, ਇਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਨੂੰਨ ਬਣਿਆ ਹੋਇਆ 68 ਐਫ, ਉਹਦੇ ਵਿੱਚ ਆਪਾਂ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਉਹ ਡਿਟੇਲ ਆਉਂਦੀ ਤਾਂ ਆਪਾਂ ਤੁਹਾਨੂੰ ਦਿੰਦੇ ਹਾਂ।
ਉਹਦੇ ਵਿੱਚ ਇੱਕ ਮੱਖਣ ਸਿੰਘ ਹੈ।
ਕਿਹੜੇ ਪਿੰਡ ਦਾ ਨਿਵਾਸੀ ਹੈ ਜੀ? ਕੀ ਬਰਾਮਦਗੀ ਉਸ ਕੋਲ ਹੋਈ ਸੀ ਜੀ?
ਇਹ ਹੈਗਾ ਜੀ ਸੋਹਣਗੜ੍ਹ ਰੱਤੇ ਵਾਲਾ। ਇਹਦੇ ਕੋਲ 31,97,000 ਰੁਪਇਆ ਜਿਹੜਾ ਇਹਦਾ ਹੈ, ਉਹ ਫਰੀਜ਼ ਕੀਤਾ। ਤੇ ਸਤਨਾਮ ਸਿੰਘ son of Gurbakhsh Singh ਹੈ।
ਕਦੋਂ ਮੁਕੱਦਮਾ ਦਰਜ ਕੀਤਾ ਗਿਆ ਸੀ ਜੀ?
ਸਾਰਾ ਕੰਮ ਗਲਤ
ਸਤਨਾਮ ਸਿੰਘ son of Gurbakhsh Singh, ਪਿੰਡ ਦਾ ਹੈਗਾ ਜੀ ਚੱਕ ਮਹੰਤਾ। ਇਹਦੀ ਜਿਹੜੀ 56 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਹੈ।